Guys, this is my first vlog ਤੇ ਮੇਰਾ ਨਾਮ ਹੈਗਾ ਜੀ ਰੋਬਿਨਪ੍ਰੀਤ ਕੌਰ। ਮੈਂ ਪਲੱਸ ਟੂ ਤੇ ਸਟੱਡੀ ਕਰਦੀ ਹਾਂ ਤੇ ਮੇਰੇ ਮੰਮਾ ਪਾਪਾ ਤੇ ਐ ਮੇਰੇ ਮੰਮਾ ਪਾਪਾ ਤੇ ਆਪਾਂ ਰਹਿੰਦੇ ਹਾਂ ਜੀ ਘਰ 'ਚ। ਤੇ ਬਾਕੀ ਗਾਇਸ, ਮੇਰਾ ਪਹਿਲਾ ਵੀ ਚੈਨਲ ਸੀ ਤੇ ਉਹ ਚੈਨਲ ਮੈਨੂੰ ਕਿਸੇ ਰੀਜ਼ਨ ਕਰਕੇ ਬੰਦ ਕਰਨਾ ਪਿਆ ਵਾ। ਤੇ ਗਾਇਸ, ਮੈਨੂੰ ਤੁਹਾਡੇ ਆ ਚੈਨਲ ਤੇ ਆ ਤੁਹਾਡੀ ਸਪੋਰਟ ਚਾਹੀਦੀ ਆ, ਕਿਉਂਕਿ ਤੁਸੀਂ ਉਹ ਚੈਨਲ ਤੇ ਵੀ ਮੈਨੂੰ ਬਹੁਤ ਜ਼ਿਆਦਾ ਹੀ ਤੁਸੀਂ ਸਪੋਰਟ ਕੀਤਾ ਸੀ। ਤੇ ਇਸ ਕਰਕੇ ਗਾਇਸ, ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਤੇ ਆਪਾਂ ਵਲੌਗ ਜਿੱਦਾਂ ਰੋਜ਼ ਪਾਇਆ ਕਰਨੇ ਆ ਜੀ, ਜਿੱਦਾਂ ਕੋਈ ਵੀ ਜੋ ਵੀ ਘਰ 'ਚ ਕੀ ਕੀਤਾ, ਮਤਲਬ ਕੀ ਸਬਜ਼ੀ ਬਣਾਈ, ਕੀ ਮਤਲਬ ਸਾਰਾ ਕੁਝ ਹੀ, ਆਪਾਂ ਘੁੰਮਣ ਗਏ। ਜਿੱਦਾਂ ਮੈਂ ਸ਼ਾਰਟ ਵੀਡੀਓ ਵੀ ਆਪਣੀ ਪਾਈ ਹੈ ਤੇ ਉਹਨੂੰ ਵੀ ਤੁਸੀਂ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਿਓ। ਤੇ ਗਾਇਸ, ਬਾਕੀ ਤੁਹਾਨੂੰ ਹੁਣ ਮਿਲਾਂਗੇ ਜੀ ਆਪਾਂ ਕੱਲ ਦੇ ਆਪਾਂ ਆਪਣੇ ਸੈਕਿੰਡ ਵਲੌਗ 'ਚ, ਤੇ ਉਹਦੇ ਵਿੱਚ ਤੁਹਾਨੂੰ ਆਪਾਂ ਆਪਣੀ ਮਤਲਬ ਫੈਮਿਲੀ ਵਿਖਾਵਾਂਗੇ, ਮੰਮੀ ਪਾਪਾ ਸਾਰੇ ਜਿਨ੍ਹਾਂ ਨੇ ਵੀ ਆਪਾਂ ਵਲੌਗ 'ਚ ਲਿਆਉਣਾ ਵਾ। ਤੇ ਬਾਕੀ ਗਾਇਸ, ਮਿਲਦੇ ਹਾਂ ਜੀ ਹੁਣ ਤੁਹਾਨੂੰ ਕੱਲ ਸੈਕਿੰਡ ਵਲੌਗ 'ਚ।